ਗੁਰੂ ਰੂਪ ਪਿਆਰੀ ਸਾਧ ਸੰਗਤ, ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਨਗਰ ਦਾ ਬਹੁਤ ਅਮੀਰ ਵਪਾਰੀ ਸੀ। ਇੰਨਾ ਕੁ ਅਮੀਰ ਸੀ ਕਿ ਉਹਦੇ ਕੋਲੇ ਬਹੁਤ ਸਾਰੇ ਕਾਰਖਾਨੇ ਸਨ, ਬਹੁਤ ਸਾਰਾ ਉਹਦੇ ਕੋਲ ਧਨ ਸੀ, ਦੌਲਤ ਸੀ, ਪੈਸਾ ਸੀ, ਬਹੁਤ ਸਾਰੇ ਪਸ਼ੂ ਉਸਨੇ ਪਾਲੇ ਹੋਏ ਸਨ। ਪਸ਼ੂਆਂ ਦੇ ਵਿੱਚ ਉਸਦੀ ਖਾਸ ਰੁਚੀ ਸੀ। ਪਸ਼ੂਆਂ ਦੇ ਵਿੱਚ ਉਹਦੀ ਖਾਸ ਰੁਚੀ ਹੋਣ ਦਾ ਇੱਕ ਅਹਿਮ ਕਾਰਨ ਸੀ। ਉਹ ਕਾਰਨ ਇਹ ਸੀ ਕਿ ਰੱਬ ਵੱਲੋਂ ਉਸ ਨੂੰ ਇੱਕ ਤਾਕਤ ਬਖਸ਼ੀ ਹੋਈ ਸੀ। ਪਰਮਾਤਮਾ ਨੇ ਉਸ ਨੂੰ ਇੱਕ ਤਾਕਤ ਬਖਸ਼ੀ ਸੀ ਕਿ ਉਹ ਪਸ਼ੂਆਂ ਦੀ, ਪੰਛੀਆਂ ਦੀ ਗੱਲਬਾਤ ਸਮਝ ਸਕਦਾ ਸੀ। ਉਹ ਆਪਸ ਦੇ ਵਿੱਚ ਕੀ ਬੋਲ ਰਹੇ ਨੇ, ਕੀ ਉਹਨਾਂ ਦੀਆਂ ਭਾਵਨਾਵਾਂ ਨੇ, ਉਹ ਚੰਗੀ ਤਰ੍ਹਾਂ ਸਮਝ ਸਕਦਾ ਸੀ। ਇਹੀ ਕਾਰਨ ਸੀ ਕਿ ਉਸਨੇ ਬਹੁਤ ਸਾਰੇ ਪੰਛੀ, ਬਹੁਤ ਸਾਰੇ ਪਸ਼ੂ ਪਾਲੇ ਹੋਏ ਸਨ। ਉਸਨੇ ਕੰਮ ਲਈ ਬਹੁਤ ਸਾਰੇ ਨੌਕਰ ਚਾਕਰ ਰੱਖੇ ਸਨ। ਉਸਦੇ ਕੋਲ ਖੇਤ ਵੀ ਸਨ, ਉਹ ਵਾਹੀ ਜੋਤੀ ਵੀ ਕਰਿਆ ਕਰਦਾ ਸੀ। ਪਰ ਜਦੋਂ ਵੀ ਉਹਦੇ ਕੋਲੇ ਫੁਰਸਤ ਦੇ ਪਲ ਹੁੰਦੇ, ਆਪਣੇ ਵਪਾਰ ਤੋਂ ਵਾਪਸ ਆਉਂਦਾ, ਜਦੋਂ ਵੀ ਉਹਦੇ ਕੋਲੇ ਵਿਹਲ ਹੁੰਦੀ, ਉਦੋਂ ਆਪਣੇ ਪਸ਼ੂਆਂ ਦੇ ਵਿੱਚ ਬੈਠਦਾ, ਉਦੋਂ ਪੰਛੀਆਂ ਦੀਆਂ ਗੱਲਾਂ ਬਾਤਾਂ ਸੁਣਿਆ ਕਰਦਾ। ਕੁਦਰਤ ਦੇ ਨਾਲ ਉਸਦਾ ਬੜਾ ਪ੍ਰੇਮ ਸੀ। ਉਸ ਨੂੰ ਅਕਸਰ ਇਸ ਚੀਜ਼ ਦੇ ਵਿੱਚ ਉਤਸੁਕਤਾ ਰਹਿੰਦੀ ਸੀ ਕਿ ਇਹ ਕੀ ਸੋਚਦੇ ਨੇ, ਜਦੋਂ ਇਹਨਾਂ ਤੋਂ ਕੰਮ ਕਰ ਲੈਂਦੇ ਹਾਂ ਉਦੋਂ ਇਹ ਕੀ ਬੋਲਦੇ ਨੇ, ਕੀ ਗੱਲਾਂ ਆਪਸ ਦੇ ਵਿੱਚ ਕਰਦੇ ਨੇ। ਉਹਦੇ ਕੋਲੇ ਧਨ ਦੌਲਤ ਅਥਾਹ ਸੀ ਤੇ ਇਸ ਕਰਕੇ ਉਹ ਦਾਨੀ ਸੁਭਾਅ ਦਾ ਵੀ ਸੀ। ਇੱਕ ਵਾਰ ਕੀ ਹੋਇਆ ਕਿ ਉਹ ਕਿਸੇ ਦੂਰ ਦੇਸ਼ ਤੋਂ ਵਪਾਰ ਕਰਕੇ ਵਾਪਸ ਪਰਤਿਆ। ਉਸਨੇ ਆਰਾਮ ਕੀਤਾ, ਫਿਰ ਆਰਾਮ ਕਰਨ ਉਪਰੰਤ ਉਸਨੇ ਭੋਜਨ ਕੀਤਾ, ਖਾਣਾ ਪਾਣੀ ਖਾਧਾ, ਇਸ਼ਨਾਨ ਵਗੈਰਾ ਕਰਕੇ ਨਹਾ ਧੋ ਕੇ ਉਹ ਜਾ ਕੇ ਆਪਣੇ ਪਸ਼ੂਆਂ ਦੇ ਵਿੱਚ ਬੈਠ ਗਿਆ। ਕੀ ਦੇਖਦਾ ਹੈ ਕਿ ਉਸਦੇ ਕਾਮੇ ਖੇਤਾਂ ਤੋਂ ਕੰਮ ਕਰਕੇ ਜਦੋਂ ਵਾਪਸ ਆਏ ਤੇ ਉਸਨੇ ਸਾਰੇ ਜਿਹੜੇ ਪਸ਼ੂ ਖੇਤਾਂ ਦੇ ਵਿੱਚ ਲੈ ਕੇ ਗਏ ਸਨ, ਉਹਨਾਂ ਨੂੰ ਥਾਂ ਬਰਥਾਵੇਂ ਲਿਆ ਕੇ ਛੱਡ ਦਿੱਤਾ। ਇੱਕ ਬਲਦ ਇੱਕ ਘੋੜੇ ਨਾਲ ਗੱਲਬਾਤ ਕਰਦਾ ਹੈ। ਬਲਦ ਘੋੜੇ ਨੂੰ ਆ ਕੇ ਕਹਿੰਦਾ ਹੈ ਕਿ ਤੂੰ ਤਾਂ ਬੜਾ ਭਾਗਾਂ ਵਾਲਾ ਹੈ, ਤੂੰ ਤਾਂ ਬਹੁਤ ਹੀ ਜ਼ਿਆਦਾ ਕਿਸਮਤਵਾਨ ਹੈ, ਕਿਸਮਤ ਦਾ ਧਨੀ ਹੈ, ਤੇਰੇ ਤੇ ਵਪਾਰੀ ਕਦੇ ਕਦਾਈ ਸਵਾਰੀ ਕਰਦਾ, ਤੈਨੂੰ ਚੰਗਾ ਖਾਣ ਨੂੰ ਮਿਲਦਾ, ਚੰਗੀ ਥਾਂ ਤੇ ਰਹਿਣਾ, ਤੇਰੀ ਤਾਂ ਸਗੋਂ ਸੇਵਾ ਕਰਨ ਵਾਲੇ ਵੀ ਚਾਰ ਬੰਦੇ ਨੇ, ਤੈਨੂੰ ਨਹਾਉਂਦੇ ਨੇ, ਤੈਨੂੰ ਮਲਦੇ ਨੇ, ਤੇਰੀ ਥਕਾਵਟ ਦੂਰ ਕਰਵਾਉਂਦੇ ਨੇ ਤੇ ਤੂੰ ਕਰਨਾ ਵੀ ਕੁਛ ਨਹੀਂ। ਕਦੇ ਕਦਾਈ ਤੂੰ ਕਿਸੇ ਕੰਮਕਾਰ ਤੇ ਜਾਣਾ ਹੈ, ਉਹ ਵੀ ਚੰਦ ਪਲਾਂ ਦੇ ਲਈ। ਜੇ ਤੂੰ ਇੱਕ ਦਿਨ ਕਿਤੇ ਉਸ ਨੂੰ ਸਵਾਰੀ ਕਰਵਾ ਦਿੱਤੀ ਵਪਾਰੀ ਨੂੰ, ਫਿਰ ਤੂੰ ਉਸ ਤੋਂ ਬਾਅਦ ਕਈ ਦਿਨ ਵਿਹਲੇ ਰਹਿਣਾ। ਤੇ ਇੱਕ ਸਾਡੀ ਹਾਲਾਤ ਵੇਖ, ਰਾਤ ਅਸੀਂ ਆਰਾਮ ਕਰਦੇ ਹਾਂ, ਉਸੇ ਸਮੇਂ ਦੇ ਵਿੱਚ ਅਸੀਂ ਖਾਣਾ ਹੁੰਦਾ ਹੈ, ਸਵੇਰੇ ਸਾਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਕਿੱਲਿਆਂ ਤੋਂ ਖੋਲ੍ਹ ਕੇ ਲੈ ਜਾਂਦੇ ਨੇ। ਸਾਰਾ ਦਿਨ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦੇ ਹਾਂ, ਨਾ ਇਹ ਆਪ ਟਿਕਦੇ ਨੇ, ਨਾ ਇਹ ਸਾਨੂੰ ਟਿਕਣ ਦਿੰਦੇ ਨੇ। ਅਸੀਂ ਤਾਂ ਬੜੇ ਅਭਾਗੇ ਹਾਂ, ਤੂੰ ਭਾਗਾਂ ਵਾਲਾ। ਇਹ ਗੱਲਾਂ ਬਾਤਾਂ ਜਦੋਂ ਇੱਕ ਬਲਦ ਘੋੜੇ ਦੇ ਨਾਲ ਕਰ ਰਿਹਾ ਸੀ, ਘੋੜਾ ਉਸ ਦੀਆਂ ਗੱਲਾਂ ਬਾਤਾਂ ਸੁਣ ਕੇ ਕਹਿੰਦਾ ਕਿ ਠੀਕ ਹੈ, ਤੇਰਾ ਚਾਰਾ ਸਾਹਮਣੇ ਵਾਲੀ ਖੁਰਲੀ ਦੇ ਵਿੱਚ ਪਿਆ ਹੈ, ਤੂੰ ਉਹ ਆਪਣਾ ਭੋਜਨ ਕਰ, ਮੈਂ ਤੈਨੂੰ ਕੋਈ ਤਰੀਕਾ ਦੱਸਦਾ ਹਾਂ। ਮੈਂ ਵੀ ਦੇਖਿਆ ਕਿ ਤੁਸੀਂ ਥੱਕੇ ਟੁੱਟੇ ਆਉਂਦੇ ਹੋ, ਪਰ ਮੇਰੀ ਜੇ ਤੂੰ ਜੁਗਤ ਮੰਨੀ, ਮੇਰੀ ਜੇ ਤੂੰ ਗੱਲ ਮੰਨ ਲਈ, ਤਾਂ ਤੇਰੀ ਜਿਹੜੀ ਜ਼ਿੰਦਗੀ ਦੇ ਵਿੱਚ ਦਿੱਕਤਾਂ ਨੇ, ਮੁਸੀਬਤਾਂ ਨੇ, ਉਹ ਦੂਰ ਹੋ ਜਾਣਗੀਆਂ। ਉਹ ਕਹਿੰਦਾ ਠੀਕ ਹੈ।
ਭੋਜਨ ਕਰਨ ਤੋਂ ਬਾਅਦ ਉਹ ਦੁਬਾਰਾ ਘੋੜੇ ਦੇ ਕੋਲੇ ਆਉਂਦਾ ਹੈ। ਉਦੋਂ ਵੀ ਇਹ ਵਪਾਰੀ ਉਸ ਦੀ ਗੱਲਬਾਤ ਸੁਣਨਾ ਚਾਹੁੰਦਾ ਹੁੰਦਾ ਕਿ ਘੋੜਾ ਉਸ ਨੂੰ ਕਿਹੜੀ ਤਰਤੀਬ ਦੱਸੇਗਾ, ਕਿਹੜਾ ਢੰਗ ਤਰੀਕਾ ਦੱਸੇਗਾ ਕਿ ਕੱਲ੍ਹ ਨੂੰ ਇਹਦੀ ਜਾਨ ਛੁਡਵਾ ਦੇਵੇਗਾ। ਘੋੜਾ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਲਈ ਬਹੁਤ ਵਧੀਆ ਚੀਜ਼ ਸੋਚ ਕੇ ਰੱਖੀ ਹੈ। ਕੱਲ੍ਹ ਨੂੰ ਜਦੋਂ ਇਹ ਜਿਹੜੇ ਕਾਮੇ ਨੇ ਸਵੇਰ ਵੇਲੇ ਤੈਨੂੰ ਉਠਾਉਣ ਆਉਣਗੇ, ਉਸ ਤੋਂ ਪਹਿਲਾਂ ਤੇਰੇ ਲਈ ਚਾਰਾ ਪੱਠੇ ਲੈ ਕੇ ਆਉਣਗੇ। ਆਪਣੇ ਆਪ 'ਤੇ ਤੂੰ ਕਾਬੂ ਰੱਖਣਾ, ਚਾਰਾ ਪੱਠੇ ਵੇਖ ਕੇ ਤੂੰ ਆਪਣਾ ਲਾਲਚ ਨਹੀਂ ਵਿਖਾਉਣਾ, ਚੁੱਪਚਾਪ ਲੇਟਿਆ ਰਹਿਣਾ, ਔਖੇ ਸਾਹ ਲੈਣੇ ਨੇ, ਪੇਟ ਨੂੰ ਵੱਧ ਤੋਂ ਵੱਧ ਫੁਲਾਉਣਾ ਹੈ। ਇਹਨਾਂ ਨੂੰ ਦੇਖ ਕੇ ਦੂਰੋਂ ਹੀ ਲੱਗੇ ਕਿ ਇਹ ਵਾਲਾ ਬਲਦ ਤਾਂ ਬਿਮਾਰ ਹੋ ਗਿਆ, ਬਾਕੀਆਂ ਨੂੰ ਲੈ ਜਾਣਗੇ, ਤੈਨੂੰ ਛੱਡ ਦੇਣਗੇ। ਹਾਂ, ਔਖਾ ਜ਼ਰੂਰ ਹੋਊਗਾ ਕਿ ਤੈਨੂੰ ਭੁੱਖਾ ਰਹਿਣਾ ਪਊਗਾ। ਇਹਨਾਂ ਨੂੰ ਦੇਖ ਕੇ ਤਾਂ ਬਿਲਕੁਲ ਇਸ ਤਰ੍ਹਾਂ ਲੱਗੇ ਕਿ ਤੂੰ ਬਸ ਹੁਣ ਗਿਆ ਕਿ ਹੁਣ ਗਿਆ, ਇਸ ਤਰ੍ਹਾਂ ਲੱਗੇ ਕਿ ਤੂੰ ਬਸ ਮਰਨ ਹੀ ਵਾਲਾ ਹੈ। ਬਾਅਦ ਵਿੱਚ ਸਾਰਾ ਦਿਨ ਤੇਰਾ, ਜਿੱਥੋਂ ਮਰਜ਼ੀ ਜਿਹੜੀ ਮਰਜ਼ੀ ਖੁਰਲੀ ਤੋਂ ਜੋ ਮਰਜ਼ੀ ਖਾਵੀਂ। ਘੋੜੇ ਦੀ ਤਰਤੀਬ ਬਲਦ ਨੂੰ ਪਸੰਦ ਆਈ। ਇਹ ਸਾਰੀ ਗੱਲਬਾਤ ਸੁਣ ਕੇ ਉਹ ਉੱਠ ਕੇ ਅੰਦਰ ਚਲਿਆ ਗਿਆ। ਅਗਲੇ ਦਿਨ ਕੀ ਹੋਇਆ, ਜਿਵੇਂ ਘੋੜੇ ਨੇ ਦੱਸਿਆ ਉਸੇ ਤਰੀਕੇ ਹੋਇਆ, ਬਲਦ ਨੇ ਉਸੇ ਤਰੀਕੇ ਨਾਲ ਕੀਤਾ। ਉਦੋਂ ਤੱਕ ਵਪਾਰੀ ਆ ਕੇ ਫਿਰ ਤੋਂ ਦੇਖ ਰਿਹਾ ਸੀ ਕਿ ਕੀ ਹੁੰਦਾ ਹੈ। ਵਪਾਰੀ ਦੇ ਕਾਮੇ ਜਦੋਂ ਉਸ ਨੂੰ ਭੋਜਨ ਪਾਉਣ ਦੇ ਲਈ ਪੱਠੇ, ਚਾਰਾ ਅਤੇ ਹੋਰ ਚੀਜ਼ਾਂ ਰਲਾ ਕੇ ਲੈ ਕੇ ਆਉਂਦੇ ਨੇ ਤੂੜੀ ਤੰਦ ਦੇ ਨਾਲ, ਤਾਂ ਦੇਖਦੇ ਨੇ ਕਿ ਬਲਦ ਦੀ ਹਾਲਾਤ ਤਾਂ ਬਹੁਤ ਪਤਲੀ ਹੁੰਦੀ ਹੈ। ਆ ਕੇ ਵਪਾਰੀ ਨੂੰ ਦੱਸਦੇ ਨੇ ਕਿ ਅਸੀਂ ਤਾਂ ਖੇਤਾਂ ਦੇ ਵਿੱਚ ਚੱਲੇ ਸਾਂ ਤੇ ਇੱਕ ਬਲਦ ਆਪਣਾ ਬਿਮਾਰ ਹੈ। ਵਪਾਰੀ ਕਹਿੰਦਾ ਹੈ ਕਿ ਠੀਕ ਹੈ, ਇਸ ਤਰ੍ਹਾਂ ਕਰੋ ਕਿ ਉਹ ਸਾਹਮਣੇ ਵਾਲਾ ਘੋੜਾ ਤੁਸੀਂ ਖੋਲ੍ਹ ਕੇ ਲੈ ਜਾਓ, ਜਿਹੜਾ ਕੰਮ ਬਲਦ ਕਰਦਾ ਹੈ ਉਹ ਕੰਮ ਅੱਜ ਘੋੜੇ ਤੋਂ ਕਰਵਾ ਲਓ। ਘੋੜਾ ਮਨ ਹੀ ਮਨ ਦੇ ਵਿੱਚ ਆਪਣੇ ਆਪ ਨੂੰ ਕੋਸਣ ਲੱਗਿਆ, ਆਪਣੀ ਜਾਨ ਨੂੰ ਆਪ ਹੀ ਪਿੱਟਣ ਲੱਗਿਆ, ਸੋਚਣ ਲੱਗਾ ਕਿ ਮੈਨੂੰ ਕੀ ਲੋੜ ਸੀ ਉਸ ਨੂੰ ਸਲਾਹ ਦੇਣ ਦੀ, ਮੈਂ ਚੰਗਾ ਭਲਾ ਇੱਥੇ ਮਸਤੀ ਕਰਦਾ ਸੀ, ਮੌਜ ਦੇ ਵਿੱਚ ਖਾਂਦਾ ਸੀ, ਪੀਂਦਾ ਸੀ ਤੇ ਅੱਜ ਮੈਨੂੰ ਖੇਤਾਂ ਦੇ ਵਿੱਚ ਕੰਮ ਕਰਨਾ ਪਊਗਾ। ਮੈਂ ਜ਼ਿਆਦਾ ਦਿਮਾਗ ਵਰਤ ਕੇ ਗਲਤੀ ਕਰ ਲਈ। ਸਾਰਾ ਦਿਨ ਉਸ ਤੋਂ ਖੇਤਾਂ ਦੇ ਵਿੱਚ ਕੰਮ ਲਿਆ, ਉਸ ਦੀ ਜੀਭ ਨਿਕਲ ਗਈ, ਬੁਰੀ ਹਾਲਾਤ ਹੋਈ। ਇੱਕ ਬਲਦ ਜਿੰਨਾ ਕੰਮ ਇੱਕ ਘੋੜੇ ਨੂੰ ਕਰਨਾ ਪੈ ਜਾਵੇ ਤਾਂ ਉਹ ਨਹੀਂ ਕਰ ਸਕਦਾ, ਪਰ ਇਹਦੇ ਨਾਲ ਧੱਕਾ ਹੋਇਆ। ਉਧਰ ਬਲਦ ਨੇ ਸਾਰਾ ਦਿਨ ਐਸ਼ ਕੀਤੀ, ਆਰਾਮ ਕੀਤਾ, ਜਿੱਥੇ ਦਿਲ ਕੀਤਾ ਉਹ ਉਸਨੇ ਖਾਧਾ, ਜਿਸ ਜਿਸ ਖੁਰਲੀ ਦੇ ਵਿੱਚ ਜੋ ਕੁਛ ਪਿਆ ਸੀ ਉਸਨੇ ਉਹ ਖਾਧਾ, ਜਿਹੜੇ ਸਾਬਤ ਪੱਠੇ ਪਏ ਸਨ ਉਹ ਵੀ ਉਸਨੇ ਖਾ ਲਏ। ਭਾਂਤ ਭਾਂਤ ਦੀਆਂ ਚੀਜ਼ਾਂ ਉਸਨੇ ਅੱਜ ਖਾ ਕੇ ਚੱਖ ਕੇ ਦੇਖੀਆਂ। ਜਦੋਂ ਦਿਲ ਕਰਦਾ ਉਦੋਂ ਪਾਣੀ ਪੀਂਦਾ, ਜਦੋਂ ਦਿਲ ਕਰਦਾ ਉਦੋਂ ਸੌਂ ਜਾਂਦਾ। ਸ਼ਾਮ ਵੇਲੇ ਤੱਕ ਉਸਨੇ ਪਤਾ ਨਹੀਂ ਕਿੰਨੀ ਕੁ ਵਾਰ ਉਸ ਘੋੜੇ ਨੂੰ ਅਸੀਸਾਂ ਦਿੱਤੀਆਂ, ਕਿੰਨੀ ਕੁ ਵਾਰ ਇਹ ਕਿਹਾ ਕਿ ਉਹਦਾ ਭਲਾ ਹੋਵੇ, ਇਹੋ ਜਿਹਾ ਦੋਸਤ ਮੈਨੂੰ ਪਹਿਲਾਂ ਕਿਉਂ ਨਾ ਮਿਲਿਆ। ਉੱਧਰ ਰਾਤ ਨੂੰ ਥੱਕਿਆ ਟੁੱਟਿਆ ਜਦੋਂ ਘੋੜਾ ਆਇਆ, ਆਉਂਦਾ ਹੀ ਉਹ ਡਿੱਗ ਪਿਆ। ਉਸ ਦੀ ਹਾਲਤ ਇੰਨੀ ਬੁਰੀ ਸੀ ਕਿ ਉਸ ਦਾ ਕੁਝ ਖਾਣ ਨੂੰ ਵੀ ਦਿਲ ਨਹੀਂ ਸੀ, ਬਿਲਕੁਲ ਹਾਲਤ ਮਾੜੀ ਸੀ। ਉਸ ਦਾ ਦਿਲ ਸੀ ਕਿ ਹੁਣੇ ਸੌਂ ਜਾਵਾਂ।
ਬਲਦ ਉਸਦੇ ਕੋਲ ਗਿਆ, ਜਾ ਕੇ ਕਹਿੰਦਾ ਕਿ ਭਰਾਵਾ, ਤੇਰਾ ਬੜਾ ਬੜਾ ਧੰਨਵਾਦ, ਮੈਂ ਤੇ ਐਵੇਂ ਹੀ ਜ਼ਿੰਦਗੀ ਮੂਰਖਾਂ ਵਾਂਗੂ ਕੱਟ ਰਿਹਾ ਸੀ, ਮੈਂ ਤੇ ਅੱਜ ਪਹਿਲੇ ਹੀ ਦਿਨ ਜ਼ਿੰਦਗੀ ਜਿਉਂ ਕੇ ਦੇਖੀ ਹੈ। ਉਧਰ ਦੂਜੇ ਪਾਸੇ ਘੋੜਾ ਮਨ ਹੀ ਮਨ ਦੇ ਵਿੱਚ ਇਸ ਨੂੰ ਕੋਸ ਰਿਹਾ ਹੁੰਦਾ ਹੈ, ਕਹਿੰਦਾ ਹੈ ਹਾਂ ਹਾਂ ਕੋਈ ਗੱਲ ਨਹੀਂ, ਅੱਗੇ ਤੋਂ ਵੀ ਕੋਈ ਰਾਏ ਚਾਹੀਦੀ ਹੋਵੇ ਤੇ ਮੇਰੇ ਕੋਲੇ ਆ ਜਾਵੀਂ। ਹੁਣ ਉਹ ਜਦੋਂ ਵਾਪਸ ਜਾਣ ਲੱਗਦਾ ਹੈ, ਬਲਦ ਕਹਿੰਦਾ ਹੈ ਕਿ ਕੱਲ੍ਹ ਨੂੰ ਵੀ ਮੈਂ ਆਹੀ ਕੁਛ ਕਰਾਂਗਾ ਤਾਂ ਕਿ ਮੇਰੀ ਜਾਨ ਛੁੱਟੀ ਰਵੇ। ਇਹ ਜਿਹੜਾ ਵਪਾਰੀ ਸੀ ਹੁਣ ਵੀ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਰਿਹਾ ਸੀ, ਸੁਣਨਾ ਚਾਹੁੰਦਾ ਸੀ ਕਿ ਅੱਜ ਕੀ ਗੱਲਬਾਤ ਹੋਵੇਗੀ, ਕਿ ਕੀ ਘੋੜਾ ਹੁਣ ਸਿੱਧੇ ਰਸਤੇ ਤੇ ਆਵੇਗਾ ਜਾਂ ਹੁਣ ਫੇਰ ਕੋਈ ਨਵੀਂ ਰਾਏ ਦੇਵੇਗਾ। ਘੋੜਾ ਕਹਿੰਦਾ ਹੈ ਕਿ ਇਹ ਗਲਤੀ ਨਾ ਕਰੀਂ, ਇਹ ਨਾ ਹੋਵੇ ਕਿ ਤੇਰਾ ਹੁਣ ਖਾਤਮਾ ਹੋ ਜਾਵੇ। ਅੱਜ ਜਦੋਂ ਇਹ ਆਪਣੇ ਵਪਾਰੀ ਦੇ ਨੌਕਰ ਮੈਨੂੰ ਲੈ ਕੇ ਆ ਰਹੇ ਸੀ ਕਾਮੇ ਉਹਦੇ ਖੇਤ ਤੋਂ, ਇਹ ਆਪਸ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਸੀ। ਇਹਨਾਂ ਨੂੰ ਵਪਾਰੀ ਨੇ ਬੜੀ ਸਖਤ ਹਦਾਇਤ ਦਿੱਤੀ ਹੈ। ਵਪਾਰੀ ਨੇ ਕਹਿ ਦਿੱਤਾ ਕਿ ਆਪਣਾ ਇੱਕ ਬਲਦ ਬਹੁਤ ਬਿਮਾਰ ਹੈ ਤੇ ਕਿਸੇ ਕਸਾਈ ਨੂੰ ਕਹਿ ਕੇ ਬੁਲਾ ਲਵੋ, ਇਸ ਦੀ ਖੱਲ ਲਵਾ ਦਿਓ, ਇਸ ਨੂੰ ਟਾਈਮ ਨਾਲ ਬਿਲੇ ਲਾ ਦਿਓ। ਇਹ ਨਾ ਹੋਵੇ ਕਿ ਉੱਧਰੋਂ ਆਪਣਾ ਖੇਤਾਂ ਦਾ ਕੰਮ ਹੋਵੇ ਤੇ ਬਾਅਦ ਵਿੱਚ ਇਹ ਮਰ ਜਾਵੇ ਤੇ ਆਪਣੀ ਜਾਨ ਲਈ ਸਿਆਪਾ ਪੈ ਜਾਵੇਗਾ। ਇਸ ਲਈ ਇਹਨੂੰ ਪਹਿਲਾਂ ਹੀ ਕਸਾਈ ਨੂੰ ਦੇ ਆਓ ਕਿ ਉਹ ਇਸ ਦਾ ਕੁਝ ਨਾ ਕੁਝ ਕਰ ਲਵੇ। ਇਹ ਗੱਲ ਸੁਣ ਕੇ ਬਲਦ ਬਹੁਤ ਬੁਰੀ ਤਰ੍ਹਾਂ ਭੈਭੀਤ ਹੋ ਗਿਆ। ਕਹਿੰਦਾ, ਬੜਾ ਤੇਰਾ ਧੰਨਵਾਦ ਯਾਰ, ਤੂੰ ਮੇਰੀ ਜਾਨ ਬਚਾ ਲਈ, ਹੁਣ ਦੱਸ ਫਿਰ ਮੈਂ ਕੀ ਕਰਾਂ? ਕਹਿੰਦਾ, ਕੋਈ ਗੱਲ ਨਹੀਂ, ਡਰਨ ਦੀ ਲੋੜ ਨਹੀਂ, ਕੱਲ੍ਹ ਨੂੰ ਜਦੋਂ ਤੈਨੂੰ ਉਹ ਪੱਠਾ ਦੱਥਾ ਪਾਉਣ ਆਉਣਗੇ, ਤੈਨੂੰ ਚਾਰਾ ਤੇਰੇ ਲਈ ਲੈ ਕੇ ਆਉਣਗੇ, ਭੱਜ ਕੇ ਚਾਰਾ ਖਾ ਲਵੀਂ, ਉਹਨਾਂ ਨੂੰ ਇਸ ਤਰ੍ਹਾਂ ਲੱਗੇ ਕਿ ਤੂੰ ਬਿਲਕੁਲ ਤੰਦਰੁਸਤ ਹੈ। ਅੱਜ ਵੀ ਰਾਤ ਨੂੰ ਜੋ ਕੁਛ ਤੈਨੂੰ ਮਿਲਿਆ ਖਾ ਲਵੀਂ, ਹੁਣ ਉਹਨਾਂ ਦੇ ਸਾਹਮਣੇ ਲੱਛਣ ਜਿਹੇ ਨਾ ਕਰੀਂ, ਇਹ ਨਾ ਹੋਵੇ ਕਿ ਕੱਲ੍ਹ ਨੂੰ ਤੈਨੂੰ ਕਸਾਈ ਨੂੰ ਫੜਾ। ਵਪਾਰੀ ਇਹਨਾਂ ਦੋਹਾਂ ਦੀਆਂ ਇਹ ਗੱਲਾਂ ਬਾਤਾਂ ਸੁਣ ਕੇ ਉੱਚੀ ਉੱਚੀ ਹੱਸਣ ਲੱਗਦਾ ਹੈ। ਉਸ ਨੂੰ ਪਤਾ ਨਹੀਂ ਲੱਗਦਾ, ਉਸ ਨੂੰ ਯਾਦ ਵੀ ਨਹੀਂ ਰਹਿੰਦਾ ਕਿ ਉਸ ਦੀ ਪਤਨੀ ਉਸ ਦੇ ਨਾਲ ਖੜ੍ਹੀ ਹੈ। ਉਹ ਪੁੱਛਦੀ ਹੈ ਕਿ ਤੁਹਾਨੂੰ ਕੀ ਹੋਇਆ? ਅੱਗੋਂ ਉੱਤਰ ਦਿੰਦਾ ਕਿ ਕੁਛ ਨਹੀਂ। ਉਹ ਵਾਰ-ਵਾਰ ਪੁੱਛਦੀ ਹੈ, ਜਿੱਦ ਕਰਦੀ ਹੈ ਕਿ ਐਵੇਂ ਬਿਨਾਂ ਕਾਰਨ ਤੁਸੀਂ ਕਦੇ ਹੱਸੇ ਨਹੀਂ, ਮੈਨੂੰ ਦੱਸੋ ਕੀ ਹੋਇਆ ਸੀ? ਤਾਂ ਉਸ ਨੂੰ ਦੱਸਣਾ ਪੈਂਦਾ। ਕਹਿੰਦਾ ਕਿ ਮੈਨੂੰ ਪਰਮਾਤਮਾ ਨੇ ਇੱਕ ਤਾਕਤ ਬਖਸ਼ੀ ਹੈ ਕਿ ਮੈਂ ਪਸ਼ੂ ਪੰਛੀਆਂ ਦੀਆਂ ਗੱਲਾਂ ਸੁਣ ਲੈਂਦਾ, ਤੇ ਮੈਂ ਇਹਨਾਂ ਦੀ ਕੋਈ ਗੱਲ ਸੁਣੀ ਤੇ ਮੇਰਾ ਹਾਸਾ ਨਿਕਲ ਗਿਆ। ਹੁਣ ਵਪਾਰੀ ਦੀ ਪਤਨੀ ਜਿੱਦ ਕਰਨ ਲੱਗੀ ਕਿ ਮੈਨੂੰ ਵੀ ਇਹ ਗੁਣ ਸਿਖਾਓ। ਵਪਾਰੀ ਕਹਿੰਦਾ ਕਿ ਮੈਂ ਤੈਨੂੰ ਇਹ ਗੁਣ ਨਹੀਂ ਸਿਖਾ ਸਕਦਾ। ਜਿੱਥੋਂ ਮੈਂ ਇਹ ਗੁਣ ਸਿੱਖਿਆ ਉਸਨੇ ਮੈਨੂੰ ਹਦਾਇਤ ਕੀਤੀ ਸੀ ਕਿ ਜੇ ਮੈਂ ਇਹ ਗੁਣ ਕਿਸੇ ਹੋਰ ਨੂੰ ਸਿਖਾਵਾਂਗਾ ਤਾਂ ਮੇਰੀ ਜਾਨ ਚਲੀ ਜਾਵੇਗੀ। ਉਹ ਕਹਿੰਦੀ ਹੈ ਕਿ ਨਹੀਂ, ਤੁਸੀਂ ਝੂਠ ਬੋਲਦੇ ਹੋ, ਤੁਸੀਂ ਚਾਹੁੰਦੇ ਨਹੀਂ ਕਿ ਤੁਹਾਡੇ ਵਰਗਾ ਗੁਣ ਕਿਸੇ ਹੋਰ ਕੋਲੇ ਆ ਜਾਵੇ, ਇਸ ਕਰਕੇ ਤੁਸੀਂ ਨਹੀਂ ਸਿਖਾਉਣਾ ਚਾਹੁੰਦੇ। ਵਪਾਰੀ ਉਸ ਨੂੰ ਵਾਰ-ਵਾਰ ਸਮਝਾਉਂਦਾ ਹੈ, ਪਰ ਉਹ ਸਮਝਦੀ ਨਹੀਂ। ਉਹ ਇੱਕ ਥਾਂ ਤੇ ਜਿੱਦ ਤੇ ਅੜ ਜਾਂਦੀ ਹੈ। ਉਸਨੇ ਸਾਰਾ ਘਰ ਸਿਰ ਤੇ ਚੁੱਕ ਲਿਆ। ਵਪਾਰੀ ਦੇ ਰਿਸ਼ਤੇਦਾਰ, ਸਕੇ ਸੰਬੰਧੀ ਦੂਰ ਨੇੜੇ ਦੇ ਉੱਥੇ ਇਕੱਠੇ ਹੋਣ ਲੱਗੇ। ਉਸਨੇ ਉੱਚੀ ਉੱਚੀ ਰੋਣਾ ਧੋਣਾ ਸ਼ੁਰੂ ਕਰ ਦਿੱਤਾ। ਸਾਰੇ ਨੌਕਰ ਚਾਕਰ ਦੇਖਣ ਲੱਗੇ ਕਿ ਵਪਾਰੀ ਦੀ ਘਰਵਾਲੀ ਨੂੰ ਕੀ ਹੋ ਗਿਆ। ਵਪਾਰੀ ਵੀ ਆਪਣੀ ਗੱਲ ਤੇ ਅਟੱਲ ਖੜ੍ਹਾ ਹੋਇਆ ਸੀ। ਉਹ ਕਹਿੰਦਾ ਕਿ ਮੈਂ ਤੈਨੂੰ ਨਹੀਂ ਸਿਖਾਉਣਾ। ਇੱਕ ਦਿਨ ਗੁਜ਼ਰ ਗਿਆ, 2 ਦਿਨ ਗੁਜ਼ਰ ਗਏ, 4 ਦਿਨ ਗੁਜ਼ਰ ਗਏ। ਵਪਾਰੀ ਦੀ ਘਰਵਾਲੀ ਨੇ ਇਹ ਐਲਾਨ ਕਰ ਦਿੱਤਾ ਕਿ ਮੈਂ ਤਾਂ ਖਾਣਾ ਪਾਣੀ ਹੀ ਨਹੀਂ ਖਾਵਾਂਗੀ।
ਜੇ ਤੂੰ ਮੈਨੂੰ ਆਪਣਾ ਰਾਜ ਨਾ ਦੱਸਿਆ ਤਾਂ ਮੈਂ ਆਪਣਾ ਖਾਣਾ ਪਾਣੀ ਛੱਡ ਕੇ ਆਪਣੀ ਜਾਨ ਤਿਆਗ ਦੇਵਾਂਗੀ। ਸਾਰੇ ਰਿਸ਼ਤੇਦਾਰ ਸਕੇ ਸੰਬੰਧੀ ਕਹਿਣ ਲੱਗੇ ਕਿ ਭਾਈ ਕਿਹੜਾ ਰਾਜ ਹੈ, ਉਹਨੂੰ ਦੱਸ ਦੇ। ਰਾਜ ਦੋਵਾਂ ਨੇ ਲੁਕੋ ਕੇ ਰੱਖਿਆ, ਪਰ ਵਪਾਰੀ ਨੇ ਸਾਰੇ ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ, ਆਪਣੇ ਸਹੁਰੇ ਪਰਿਵਾਰ ਦੇ ਸਾਹਮਣੇ ਕਹਿ ਦਿੱਤਾ ਕਿ ਇਹ ਜਿਹੜਾ ਰਾਜ ਹੈ ਮੈਂ ਦੱਸ ਦਿਆਂਗਾ, ਪਰ ਮੇਰੀ ਜਾਨ ਚਲੀ ਜਾਵੇਗੀ, ਇਹ ਵਿਧਵਾ ਹੋ ਜਾਵੇਗੀ। ਸਾਰਿਆਂ ਨੇ ਵਾਰ-ਵਾਰ ਉਸ ਔਰਤ ਨੂੰ ਸਮਝਾਉਣਾ ਚਾਹਿਆ, ਪਰ ਉਹ ਦਿਮਾਗੋਂ ਪੈਦਲ ਹੋ ਚੁੱਕੀ ਸੀ। ਉਹ ਕੋਈ ਵੀ ਗੱਲ ਮੰਨ ਕੇ ਰਾਜੀ ਨਹੀਂ ਸੀ। ਉਸਨੇ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਕਹਿ ਦਿੱਤਾ ਕਿ ਜੇ ਜਾਨ ਜਾਂਦੀ ਹੈ ਤਾਂ ਇਹਦੀ ਜਾਵੇਗੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਤਾਂ ਇਹਦੇ ਰਾਜ ਨਾਲ ਮਤਲਬ ਹੈ। ਬੜੇ ਹੈਰਾਨ ਹੋਏ, ਬੜੇ ਪਰੇਸ਼ਾਨ ਹੋਏ, ਸਾਰੇ ਵਾਪਸ ਘਰੋਂ ਘਰੀ ਚਲੇ ਗਏ। ਕਹਿੰਦੇ ਕਿ ਹੁਣ ਕੀ ਕਰੀਏ? ਇੱਕ ਸਿਆਣਾ ਰਿਸ਼ਤੇਦਾਰ ਸੀ, ਉਸਨੇ ਸਲਾਹ ਦਿੱਤੀ ਕਿ ਇਸ ਤਰ੍ਹਾਂ ਕਰ, ਇਸ ਨੂੰ ਤੂੰ ਆਪਣੇ ਨਾਲ ਲੈ ਕੇ ਕਿਤੇ ਬਾਹਰ ਚਲਿਆ ਜਾ, ਕਿਸੇ ਜੰਗਲ, ਕਿਸੇ ਬੇਲੇ ਦੇ ਵਿੱਚ, ਉੱਥੇ ਜਾ ਕੇ ਪਿਆਰ ਨਾਲ ਸਮਝਾ ਕੇ ਦੇਖ, ਉੱਥੇ ਮਾਹੌਲ ਥੋੜ੍ਹਾ ਸ਼ਾਂਤ ਹੋਵੇਗਾ, ਉੱਥੇ ਕੋਈ ਗੱਲਬਾਤ ਕਰਕੇ ਦੇਖ ਲੈ, ਸ਼ਾਇਦ ਇਹ ਆਪਣਾ ਜਿਹੜਾ ਜਿੱਦ ਇਸਨੇ ਫੜੀ ਹੋਈ ਹੈ ਉਹ ਛੱਡ ਦੇਵੇ। ਉਹ ਕਹਿੰਦਾ ਠੀਕ ਹੈ, ਪਰ ਤੁਸੀਂ ਮੇਰੇ ਨਾਲ ਚੱਲੋ। ਉਹ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਤੇਰੇ ਨਾਲ ਚੱਲਦਾ ਹਾਂ, ਤੇਰੀ ਜਾਨ ਵੀ ਬਚ ਜਾਵੇ ਤੇ ਇਹ ਵੀ ਸਿਆਣਿਆਂ ਵਾਲੀਆਂ ਗੱਲਾਂ ਕਰੇ। ਤਿੰਨੇ ਜੰਗਲ ਨੂੰ ਚੱਲ ਪਏ। ਜੰਗਲ ਦੇ ਵਿੱਚ ਆ ਕੇ ਇੱਕ ਨਦੀ ਦੇ ਕਿਨਾਰੇ ਉਹਨਾਂ ਨੇ ਆਪਣਾ ਰੱਥ ਰੋਕ ਦਿੱਤਾ। ਉੱਥੇ ਇੱਕ ਕੁੱਤਾ ਤੇ ਇੱਕ ਗਧਾ ਤੁਰੇ ਫਿਰਦੇ ਸੀ। ਜਾਨਵਰ ਹੋਰ ਵੀ ਬਹੁਤ ਸੀ। ਇਸ ਵਪਾਰੀ ਨੂੰ ਦੇਖ ਕੇ ਗਧਾ ਕੁੱਤੇ ਨੂੰ ਕਹਿਣ ਲੱਗਾ, ਤੈਨੂੰ ਪਤਾ ਹੈ ਇਹ ਕੌਣ ਹੈ? ਇਹ ਉਹ ਵਪਾਰੀ ਹੈ ਜੋ ਕੋਈ ਇੱਕ ਖਾਸ ਰਾਜ ਜਾਣਦਾ ਹੈ ਤੇ ਇਸ ਦੀ ਘਰਵਾਲੀ ਇਸ ਗੱਲ ਤੇ ਬਜ਼ਿੱਦ ਹੈ ਕਿ ਉਸਨੇ ਰਾਜ ਜਾਣਨਾ ਹੈ। ਜੇ ਉਸ ਨੂੰ ਰਾਜ ਪਤਾ ਲੱਗ ਗਿਆ ਤਾਂ ਇਸ ਦੀ ਮੌਤ ਹੋ ਜਾਵੇਗੀ। ਕੁੱਤਾ ਕਹਿੰਦਾ, ਅੱਛਾ, ਇਹ ਉਹ ਮੂਰਖ ਵਪਾਰੀ ਹੈ। ਗਧਾ ਕਹਿੰਦਾ ਕਿ ਮੂਰਖ ਕਿਉਂ ਕਹਿ ਰਿਹਾ, ਉਹਦੇ ਕੋਲ ਤਾਂ ਕੋਈ ਰਾਜ ਹੈ, ਉਸਦੀ ਤਾਂ ਇਹਦੇ ਵਿੱਚ ਕੋਈ ਗਲਤੀ ਨਹੀਂ। ਕਹਿੰਦਾ ਗਲਤੀ ਕਿਉਂ ਨਹੀਂ, ਗਲਤੀ ਹੈ ਨਾ। ਪਹਿਲੀ ਗੱਲ ਤਾਂ ਇਹ ਕਿ ਉਸ ਨੂੰ ਆਪਣੇ ਘਰ ਵਾਲੀ ਨੂੰ ਦੱਸਣ ਦੀ ਕੀ ਲੋੜ ਸੀ। ਕੁਝ ਚੀਜ਼ਾਂ ਬੰਦੇ ਨੂੰ ਸਿਰਫ ਆਪਣੇ ਤੱਕ ਮਹਦੂਦ ਰੱਖਣੀਆਂ ਚਾਹੀਦੀਆਂ ਨੇ। ਕੁੱਤੇ ਦੀ ਇਸ ਗੱਲ ਨੇ ਗਧੇ ਨੂੰ ਵੀ ਹੈਰਾਨ ਕਰ ਦਿੱਤਾ ਤੇ ਵਪਾਰੀ ਗੱਲ ਸੁਣ ਰਿਹਾ ਸੀ ਕਿ ਕੁੱਤੇ ਨੇ ਮੈਨੂੰ ਮੂਰਖ ਕਿਹਾ, ਕਿਉਂ ਕਿਹਾ? ਗਧਾ ਕਹਿੰਦਾ ਕਿ ਇਹ ਤਾਂ ਬਹੁਤ ਛੋਟੀ ਗੱਲ ਹੈ, ਹੋਰ ਗੱਲ ਦੱਸ, ਤੂੰ ਮੂਰਖ ਕਿਵੇਂ ਕਹਿ ਦਿੱਤਾ? ਕਹਿੰਦਾ ਕਿ ਮੈਨੂੰ ਪੂਰਾ ਮਸਲਾ ਦੱਸ। ਕਹਿੰਦਾ ਮਸਲਾ ਇਹ ਹੈ ਕਿ ਹੁਣ ਇਸ ਵਪਾਰੀ ਦੀ ਘਰਵਾਲੀ ਇਸ ਗੱਲ ਤੇ ਬਜ਼ਿੱਦ ਹੈ ਕਿ ਜੇ ਰਾਜ ਨਹੀਂ ਦੱਸੇਗਾ ਤਾਂ ਮੈਂ ਮਰ ਜਾਵਾਂਗੀ। ਉਹ ਕਹਿੰਦਾ ਠੀਕ ਹੈ, ਉਹਨੂੰ ਮਰਨ ਦੇਵੇ, ਇਦੂੰ ਵੱਡਾ ਮੂਰਖ ਕਿਹੜਾ? ਉਸਨੇ ਇਹੀ ਕਿਹਾ ਨਾ ਕਿ ਜੇ ਇਹ ਰਾਜ ਆਪਣਾ ਦੱਸ ਦੇਵੇਗਾ ਤਾਂ ਇਹ ਮਰੇਗਾ, ਨਹੀਂ ਦੱਸੇਗਾ ਤਾਂ ਉਹ ਮਰੇਗੀ। ਹੁਣ ਇਹਦੇ ਵਿੱਚ ਇਹਦੀ ਕੀ ਗਲਤੀ ਹੈ? ਉਸਨੂੰ ਦੋ ਟੁੱਕ ਗੱਲ ਕਹਿ ਦੇਵੇ ਕਿ ਮੈਂ ਤੈਨੂੰ ਰਾਜ ਨਹੀਂ ਦੱਸਣਾ, ਇਹ ਤੇਰੀ ਇੱਛਾ ਹੈ ਕਿ ਤੂੰ ਖਾਣਾ ਖਾਣਾ ਹੈ, ਤੂੰ ਕੋਈ ਭੋਜਨ ਖਾਣਾ ਹੈ ਖਾਣਾ ਕਿ ਨਹੀਂ ਖਾਣਾ, ਉਹ ਤੇਰੀ ਇੱਛਾ ਹੈ। ਤੇਰੀ ਮਰਨ ਦੀ ਜਿਹੜੀ ਗੱਲਬਾਤ ਹੈ ਉਹਦੀ ਡੋਰ ਤੇਰੇ ਆਪਣੇ ਹੱਥ ਵਿੱਚ ਹੈ। ਤੂੰ ਖਾਣਾ ਖਾ ਲਏਂਗੀ ਬਚ ਜਾਏਂਗੀ, ਨਹੀਂ ਖਾਏਂਗੀ ਮਰ ਜਾਏਂਗੀ। ਤੇਰਾ ਰਾਜ ਦੇ ਨਾਲ ਤਾਂ ਕੋਈ ਤਾਲੁਕ ਨਹੀਂ ਨਾ। ਪਰ ਮੇਰਾ ਤਾਂ ਸਪਸ਼ਟ ਹੈ ਨਾ ਕਿ ਜੇ ਮੈਂ ਰਾਜ ਦੱਸ ਦੇਵਾਂਗਾ ਮੈਂ ਮਰ ਜਾਵਾਂਗਾ।
ਇਹ ਗੱਲ ਸੁਣ ਕੇ ਗਧੇ ਨੂੰ ਗੱਲ ਠੀਕ ਲੱਗੀ, ਕਹਿੰਦਾ ਵਾਕਈ ਫਿਰ ਤਾਂ ਇਹ ਵਪਾਰੀ ਬੜਾ ਮੂਰਖ ਹੈ। ਤੇ ਉਧਰ ਵਪਾਰੀ ਨੂੰ ਵੀ ਗੱਲ ਸਮਝ ਆ ਗਈ ਕਿ ਹਾਂ ਬਈ, ਮੈਂ ਤਾਂ ਵਾਕਈ ਮੂਰਖ ਹਾਂ। ਵਪਾਰੀ ਉਸ ਨੂੰ ਕਹਿੰਦਾ ਕਿ ਚੱਲ ਹੁਣ ਤੂੰ ਇਹ ਦੱਸ, ਆਪਣੀ ਘਰਵਾਲੀ ਨੂੰ ਕਹਿੰਦਾ ਕਿ ਇਸ ਗੱਲ ਦਾ ਕੋਈ ਨਿਬੇੜਾ ਕਰਨਾ ਹੈ ਕਿ ਤੂੰ ਆਪਣੀ ਜਿੱਦ 'ਤੇ ਅਟਲ ਹੈ? ਉਹ ਕਹਿੰਦੀ ਹਾਂ, ਮੈਂ ਆਪਣੀ ਜਿੱਦ 'ਤੇ ਅਟਲ ਹਾਂ। ਵਪਾਰੀ ਉਸ ਜਿਹੜਾ ਤੀਜਾ ਸੂਝਵਾਨ ਸਿਆਣਾ ਬੰਦਾ ਨਾਲ ਆਇਆ ਸੀ, ਉਸ ਨੂੰ ਕਹਿੰਦਾ ਕਿ ਸਾਰੇ ਰਿਸ਼ਤੇਦਾਰਾਂ ਨੂੰ ਇੱਥੇ ਬੁਲਾ ਲਵੋ, ਫਿਰ ਮੈਂ ਦੱਸਦਾ ਹਾਂ ਕਿ ਮੈਂ ਰਾਜ ਦੱਸਣਾ ਕਿ ਨਹੀਂ ਦੱਸਣਾ। ਉਹ ਸਿਆਣਾ ਬੰਦਾ ਕਹਿੰਦਾ ਹੈ ਕਿ ਭਾਈ ਆਪਸ ਦੇ ਵਿੱਚ ਮਿਲ ਬੈਠ ਕੇ ਮਸਲਾ ਹੱਲ ਕਰ ਲਵੋ। ਕਹਿੰਦਾ ਨਹੀਂ, ਮਸਲੇ ਦਾ ਹੱਲ ਮੈਨੂੰ ਮਿਲ ਗਿਆ, ਸਾਰੇ ਰਿਸ਼ਤੇਦਾਰਾਂ ਨੂੰ ਬੁਲਾ ਲਵੋ।